ਲਾ ਲਓ। ਹਾਂਜੀ,
ਤੁਸੀਂ ਟਵੀਟ ਕਰਦੇ ਹੋ, ਐਫ ਆਈ ਆਰ ਬਾਹਰ ਆਉਂਦੀ ਆ, ਹੁਣ ਜਿਹੜਾ ਟਵੀਟ ਤੁਹਾਡਾ ਆਇਆਗਾ ਅਣਪਛਾਤਿਆਂ, ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਕਿਹਾ ਨਾ ਕਿ ਹਰਿਆਣਾ ਸਰਕਾਰ ਸਾਡੀ ਟੈਰੀਟਰੀ ਦੇ ਅੰਦਰ ਆਣ ਕੇ ਡਰੋਨ ਮਾਰ ਕੇ ਜ਼ਖਮੀ ਕਰ ਰਿਹਾ ਵਾ, ਸਾਡੇ ਟਰੈਕਟਰ ਭੰਨ ਰਿਹਾ ਵਾ, ਸਾਡਾ ਨਿਸ਼ਾਨ ਸਾਹਿਬ ਕੁਚਲ ਦਿੱਤਾ, ਝੰਡੇ ਕੁਚਲ ਦਿੱਤੇ, ਬੰਦਾ ਮਾਰ ਦਿੱਤਾ। ਆਹ ਤਾਂ ਹੁਣ ਉੱਠਣਾ ਪਿਆ ਉਹਨੂੰ, ਜਦੋਂ ਉਹਨੇ ਦੇਖਿਆ ਕਿ ਹੁਣ ਕੋਈ ਚਾਰਾ ਨਹੀਂ ਹੈਗਾ ਤੇ ਇੱਕ ਐਫ ਆਈ ਆਰ ਕਰਤੀ ਅਣਪਛਾਤੇ। This is not acceptable. Justice delayed is justice denied. So ਇਹ ਅਸੀਂ ਹੋਣ ਨਹੀਂ ਦੇਣਾ, ਲੜਾਈ ਜਾਰੀ ਰਹੇਗੀ।
ਕੱਲ ਅੰਬਾਲਾ ਪੁਲਿਸ ਨੇ ਜਿਹੜੀਆਂ ਤਸਵੀਰਾਂ ਜਾਰੀ ਕਰੀਆਂ ਵੀ ਅਸੀਂ ਨੌਜਵਾਨਾਂ ਦੇ ਵੀਜ਼ੇ ਤੱਕ ਕੈਂਸਲ ਕਰਾਂਗੇ, ਪਾਸਪੋਰਟ ਤੱਕ ਰੱਦ ਕਰਾਂਗੇ, ਉਹ ਤੁਸੀਂ ਕਿਵੇਂ ਦੇਖ ਰਹੇ ਹੋ?
ਇਹ ਸਾਰੀਆਂ ਟੈਕਟਿਕਸ ਹੈਗੀਆਂ ਸਰਕਾਰਾਂ ਦੀਆਂ, ਲੋਕਾਂ ਨੂੰ ਡਿਸਕਰੇਜ ਕਰਨੀਆਂ, ਡਰਾਉਣਿੰਗ ਦੀਆਂ, ਧਮਕਾਉਂਦੀਆਂ। ਇਹ ਕੀ ਸਰਕਾਰ ਡਰਾਉਣ ਧਮਕਾਉਣ ਵਾਸਤੇ ਬਣੀ ਆ? ਸੋ ਬੀਜੇਪੀ ਤਾਂ ਆਪਣਾ ਰੋਲ ਐਂਟੀ ਪੰਜਾਬ ਅਦਾ ਕਰ ਹੀ ਰਹੀ ਆ, ਲੇਕਿਨ ਜਿਹੜਾ ਭਗਵੰਤ ਆ, ਇਹ ਪਿਛਲੇ ਵੀਹ ਪੱਚੀ ਦਿਨ ਤੋਂ ਸੁੱਤਾ ਹੋਇਆ ਵਾ। Police has to be identified. ਅਗਰ ਭਗਵੰਤ ਮਾਨ ਇਸ ਲੜਾਈ ਨੂੰ ਲੌਜੀਕਲ ਕਨਕਲੂਜਨ ਤੇ ਨਹੀਂ ਲੈ ਜਾਵੇਗਾ ਜਾਵੇਗਾ ਤਾਂ ਅਸੀਂ ਸਮਝਾਂਗੇ ਕਿ ਇਹ ਬਾਦਲਾਂ ਤੋਂ ਦੂਜਾ ਰੂਪ ਪੰਜਾਬ ਦੇ ਵਿੱਚ ਰਾਜ ਕਰ ਰਿਹਾ।
ਜੀ, ਇੱਥੇ ਮੈਂ ਨਾਲ ਦੀ ਨਾਲ ਅੰਮ੍ਰਿਤਪਾਲ ਦੀ ਵੀ ਗੱਲ ਕਰੂੰਗਾ, ਤੁਸੀਂ ਉੱਥੇ ਵੀ ਗਏ ਹੋ, ਜਿਹੜਾ ਉਹ ਸੀਨ ਚੱਲ ਰਿਹਾ, ਕਾਲ ਰਿਕਾਰਡਿੰਗਸ ਆ ਰਹੀਆਂ ਜਾਂ ਧਰਨਾ ਉਹਨਾਂ ਨੇ ਭੁੱਖ ਹੜਤਾਲ ਲਾਈ ਕਰੀ।
ਉਹ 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 ਤਾਂ ਦੇਖੋ ਅਫਸੋਸ ਦੀ ਗੱਲ ਹੈ ਕਿ ਸਾਰੇ ਦੁਨੀਆ ਦਾ ਧਿਆਨ ਨਾ ਕਿਸਾਨ ਅੰਦੋਲਨ ਨਾਲ ਲੱਗ ਗਿਆ।
ਜੀ
ਉਹ ਵਿਚਾਰੇ ਜਿਹੜੇ ਸਾਡੇ ਨੌਜਵਾਨ ਹਜ਼ਾਰਾਂ ਕਿਲੋਮੀਟਰ ਦੂਰ ਧੱਕ ਦਿੱਤੇ ਇਸੇ ਭਗਵੰਤ ਨੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ, ਉਹਨਾਂ ਨੂੰ ਵੀ ਉੱਥੇ ਮੈਂਟਲ ਟੌਰਚਰ ਆ। ਕੋਈ ਅਫਸਰ ਜਾ ਨਹੀਂ ਸਕਦਾ, ਕੋਈ ਡੀਸੀ ਜਾ ਕੇ ਧਰਨੇ 'ਚ ਬਹਿ ਕੇ ਗੱਲ ਨਹੀਂ ਸੁਣ ਸਕਦਾ, ਉਹਨਾਂ ਨੂੰ ਮੋਟੀਵੇਟ ਨਹੀਂ ਕਰ ਸਕਦਾ, ਉਹਨਾਂ ਨੂੰ ਵਾਅਦਾ ਨਹੀਂ ਕਰ ਸਕਦਾ ਕਿ ਅਸਾਮ ਦੀ ਸਰਕਾਰ ਨਾਲ ਭਗਵੰਤ ਨਹੀਂ ਗੱਲ ਕਰ ਸਕਦਾ। ਵੈਸੇ ਭਗਵੰਤ ਦੇ ਹੁਣ ਬੀਜੇਪੀ ਨਾਲ ਚੰਗੇ ਤਾਲੁਕਾਤ ਹੈ, ਇਹ ਸਾਰੀ ਦੁਨੀਆ ਜਾਣਦੀ ਆ ਕਿ ਬੀਜੇਪੀ ਨੇ ਹੀ ਐਨਐਸਏ ਲਵਾਈ ਸੀਗੀ ਤੇ ਇਹਨੇ ਲਾਈ ਆ। ਕੇਜਰੀਵਾਲ ਦਾ ਤਾਂ ਬਿਆਨ ਸੁਣਿਆ ਮੈਂ, ਉਹਨੇ ਕਿਹਾ ਸੀਗਾ ਕਿ ਦਿੱਲੀ ਨੇ ਹਮਾਰੀ ਮਦਦ ਮੰਗੀ, ਹਮਨੇ ਦੀ ਹੈ।
ਜੀ ਜੀ ਉਹਨਾਂ ਨੇ ਔਨ ਰਿਕਾਰਡ। ਸਤਿ ਸ਼੍ਰੀ ਅਕਾਲ ਜੀ। ਸ਼ੁਭਕਰਨ ਦਾ ਅੱਜ ਅੰਤਿਮ ਸੰਸਕਾਰ ਹੋਣਾਗਾ। ਸੰਸਕਾਰ ਤੋਂ ਪਹਿਲਾਂ ਜਿਹੜੀ ਦੇਰ ਰਾਤ ਐਫ ਆਈ ਆਰ ਹੁੰਦੀ ਆ, ਪਰ ਐਫ ਆਈ ਆਰ ਜਿਹੜੀ ਅਣਪਛਾਤਿਆਂ ਦੇ ਹੁੰਦੀ ਆ, ਇਸ ਨੂੰ ਲੈ ਕੇ ਸੁਖਪਾਲ ਸਿੰਘ khaira ਜਿਹੜਾ ਟਵੀਟ ਵੀ ਕਰਦੇ ਨੇ।
ਰਾਹੁਲ ਭੱਠਲ
ਸਾਡੇ ਨਾਲ khaira ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। khaira ਸਾਹਿਬ, ਤੁਸੀਂ ਟਵੀਟ ਕਰਦੇ ਹੋ, ਐਫ ਆਈ ਆਰ ਬਾਹਰ ਆਉਂਦੀ ਆ, ਹੁਣ ਜਿਹੜਾ ਟਵੀਟ ਤੁਹਾਡਾ ਆਇਆਗਾ ਅਣਪਛਾਤਿਆਂ, ਕਿਵੇਂ ਦੇਖਦੇ ਹੋ ਜਿਹੜਾ ਸਾਰਾ ਬਣਿਆ?
ਰਾਹੁਲ ਭੱਠਲ ਲਾ ਲਓ। ਹਾਂਜੀ, ਦੇਖੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਬਿਲਕੁਲ ਇਤਿਹਾਸ ਪੰਜਾਬ ਦਾ ਰਿਪੀਟ ਹੋ ਰਿਹਾ।
ਜੀ
ਸਰਕਾਰਾਂ ਵਿੱਚ ਰਹਿ ਕੇ ਜਦੋਂ ਲੋਕ ਕੀ ਵਤੀਰਾ ਕਰਦੇ ਨੇ ਤੇ ਆਪੋਜੀਸ਼ਨ ਵਿੱਚ ਕੀ ਹੁੰਦਾ। ਇਹੀ ਭਗਵੰਤ ਮਾਨ ਟਿੱਚਰਾਂ ਕਰਦਾ ਹੁੰਦਾ ਸੀ ਅਕਾਲੀ ਦਲ ਨੂੰ ਜਦੋਂ ਦੋ ਹਜ਼ਾਰ ਪੰਦਰਾਂ ਚ ਬਹਿਬਲ ਕਲਾਂ ਦੀ ਐਫ ਆਈ ਆਰ ਹੋਈ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ, ਤੇ ਭਗਵੰਤ ਨੂੰ ਅੱਛੀ ਤਰ੍ਹਾਂ ਮੈਨੂੰ ਯਾਦ ਆਉਣ ਕਰਦੀ, ਕਦੀ ਪੁਲਿਸ ਵੀ ਅਣਪਛਾਤੀ ਹੋ ਸਕਦੀ ਹੈ?
ਜੀ
ਟਿੱਚਰਾਂ ਸੀ ਸਿੱਧੀਆਂ ਹੀ।
ਜੀ
ਅੱਜ ਦੀ ਐਫ ਆਈ ਆਰ ਵਿੱਚ ਕੀ ਆ ਕਿ ਅਣਪਛਾਤਾ ਸ਼ਬਦ ਆ ਹਰਿਆਣਾ ਪੁਲਿਸ ਦਾ। ਦਸ ਦਿਨ ਤੋਂ ਬਾਅਦ ਐਫ ਆਈ ਆਰ ਹੋ ਰਹੀ ਆ। They could not identify who are the killers of Shubhkaran, number one.
ਜੀ
Number two, ਜਿਹੜਾ ਢਾਈ ਸੌ ਤੋਂ ਵੱਧ ਕਿਸਾਨ ਜ਼ਖਮੀ ਹੋਇਆ ਫੱਟੜ ਸਾਡੀ ਧਰਤੀ ਦੇ ਅੰਦਰ ਵੜ ਕੇ ਹਰਿਆਣੇ ਵਾਲਿਆਂ ਨੇ, ਪਹਿਲੀ ਗੱਲ ਤਾਂ ਉਹਨਾਂ ਦਾ ਜਿਹੜਾ ਬੈਰੀਕੇਡਿੰਗ ਹੈਗੀ ਆ, ਘੱਗਰ ਦਰਿਆ ਸਾਡਾ ਦਰਿਆ ਵਾ ਪੰਜਾਬ ਦਾ, ਉਹਦੇ ਪੁਲ ਤੇ ਆਣ ਕੇ ਜਿਹੜਾ ਬੈਰੀਕੇਡਿੰਗ ਕਰਕੇ ਉੱਤੋਂ ਡਰੋਨਾਂ ਨਾਲ ਟੇਅਰ ਗੈਸ ਕੀਤਾ, ਰਬੜ ਬੁਲੇਟਸ ਮਾਰੀਆਂ ਤੇ ਲੋਕਾਂ ਨੂੰ ਜ਼ਖਮੀ ਕੀਤਾ, ਉਹ ਢਾਈ ਸੌ ਦਾ ਐਫ ਆਈ ਆਰ ਕੌਣ ਕਰੂਗਾ?
ਜੀ
ਤੀਸਰੀ ਗੱਲ, ਜਿਹੜੇ ਟਰੈਕਟਰ ਭੰਨੇ ਸਾਡੇ, ਟਰੈਕਟਰ ਕਿਸਾਨੀ ਦਾ ਚਿੰਨ੍ਹ ਹੈ ਇੱਕ, ਉਹ ਸਾਡਾ ਇੱਕ ਇਮੋਸ਼ਨਲ ਸੈਂਟੀਮੈਂਟਲ ਫਾਰਮਰਸ ਨਾਲ ਕਨੈਕਸ਼ਨ ਹੈ, ਤੁਸੀਂ ਜਦੋਂ ਪੁਲਿਸ ਵਾਲੇ ਉਹਦੇ ਆਣ ਕੇ ਲਾਠੀਆਂ ਮਾਰਦੇ ਨੇ, ਡੰਡੇ ਮਾਰਦੇ ਨੇ, ਇਹ ਤਾਂ ਮਤਲਬ ਟਰੈਕਟਰ ਤੇ ਨਹੀਂ ਮਾਰ ਰਹੇ, ਉਹ ਸਾਡੇ ਮਾਨਸਿਕਤਾ ਦੇ ਉੱਤੇ ਡੰਡੇ ਵੱਜ ਰਹੇ ਸੀਗੇ।
ਜੀ
That is torture you know that that is intimidation, that is uh, cruelty, brutality, barbarism. ਇਸ ਦਾ ਇਸ ਦਾ ਹਿਸਾਬ ਕੌਣ ਲਊਗਾ? ਇਹ ਸਾਰੀਆਂ ਗੱਲਾਂ ਹਲੇ ਪੈਂਡਿੰਗ ਨੇ। ਠੀਕ ਹੈ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਉਹਦਾ ਅੱਜ ਅੰਤਿਮ ਸੰਸਕਾਰ ਕਰਨਾ, ਸਾਡੀ ਹਮਦਰਦੀ ਉਹਨਾਂ ਦੇ ਨਾਲ ਆ। ਅਸੀਂ ਜਿੰਨੇ ਜੋਗੇ ਮਦਦ ਵੀ ਕਰਾਂਗੇ, ਉਹਨਾਂ ਦੇ ਇਕੱਠ ਵਿੱਚ, ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਜਾਵਾਂਗੇ, but justice still is pending and it's a very simple quote, justice delayed is justice denied. So ਇਹ ਅਸੀਂ ਹੋਣ ਨਹੀਂ ਦੇਣਾ, ਲੜਾਈ ਜਾਰੀ ਰਹੇਗੀ ਜੀ।
ਜੀ, ਇੱਕ ਤਸਵੀਰ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕੱਲ ਅੰਬਾਲਾ ਪੁਲਿਸ ਨੇ ਜਿਹੜੀਆਂ ਤਸਵੀਰਾਂ ਜਾਰੀ ਕਰੀਆਂ ਵੀ ਅਸੀਂ ਨੌਜਵਾਨਾਂ ਦੇ ਵੀਜ਼ੇ ਤੱਕ ਕੈਂਸਲ ਕਰਾਂਗੇ, ਪਾਸਪੋਰਟ ਤੱਕ ਰੱਦ ਕਰਾਂਗੇ, ਉਹ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਸਾਰਾ ਜਿੰਨਾ ਹੇਟ ਕੈਂਪੇਨ ਇਸ ਵਕਤ ਚਲਾਇਆ ਜਾ ਰਿਹਾ ਪੰਜਾਬ ਦੇ ਖਿਲਾਫ, I would call it Punjab, ਮੈਂ ਸਿੱਖਾਂ ਦਾ ਵੀ ਨਹੀਂ ਕਹਿੰਦਾ, ਬਹੁਤ ਸਾਰੇ ਹਿੰਦੂ ਇਸ ਤਰ੍ਹਾਂ ਦੇ ਨੇ, ਬਹੁਤ ਸਾਰੇ ਦੂਜੇ ਵਰਗਾਂ ਦੇ ਲੋਕ ਨੇ ਜਿਹੜੇ ਕਿਸਾਨ ਅੰਦੋਲਨ ਸਪੋਰਟ ਕਰ ਰਹੇ। ਜਿੰਨੇ ਟਵਿੱਟਰ ਹੈਂਡਲਸ ਤੇ ਸੋਸ਼ਲ ਮੀਡੀਆ ਹੈਂਡਲਸ ਜਿਹੜੇ ਪ੍ਰੋ ਫਾਰਮਰ ਹੈਗੇ, ਉਹਨਾਂ ਦੇ ਬਲੌਕ ਕਰਤੇ। ਜਿਹੜੇ ਹੇਟ ਕੈਂਪੇਨਰਸ, ਤੁਹਾਡਾ ਤਾਂ ਆਪਣਾ ਬਲੌਕ ਕੀਤਾ ਸੀਗਾ, ਜਿਹੜੇ ਹੇਟ ਕੈਂਪੇਨਰਸ ਆ, ਜਿਹੜੇ ਨਫ਼ਰਤ ਦੀ ਭਾਵਨਾ ਚਲਾ ਰਹੇ ਨੇ ਸ਼ਰੇਆਮ, ਉਹਨਾਂ ਦੇ ਉਹਨਾਂ ਨੂੰ ਪ੍ਰਮੋਟ ਕਰ ਰਹੀ ਆ ਸਰਕਾਰ। ਔਰ ਪਹਿਲਾਂ ਐਨਐਸਏ ਦਾ ਨੋਟਿਸ ਲਾਇਆ, ਤੁਹਾਡੀ ਜਗ੍ਹਾ ਜ਼ਮੀਨਾਂ ਕੁਰਕ ਕਰ ਲੈਂਗੇ, ਉਹ ਵਾਪਸ ਲੈਣਾ ਪਿਆ। ਹੁਣ ਤੁਸੀਂ ਕਹਿ ਰਹੇ ਆ ਕਿ ਉਹ ਹਰਿਆਣੇ ਵਾਲੇ ਜਿਹੜੇ ਕੀ ਕਰ ਰਹੇ ਹੈਗੇ ਨੇ, ਉਹ
ਜੀ ਜੀ, ਵੀਜ਼ੇ ਤੇ ਪਾਸਪੋਰਟ।
ਵੀਜ਼ਾ, ਪਾਸ, ਇਹ ਸਾਰੀਆਂ ਟੈਕਟਿਕਸ ਹੈਗੀਆਂ ਸਰਕਾਰਾਂ ਦੀਆਂ ਲੋਕਾਂ ਨੂੰ ਡਿਸਕਰੇਜ ਕਰਨੀਆਂ, ਡਰਾਉਣ ਦੀਆਂ, ਧਮਕਾਉਂਦੀਆਂ। ਇਹ ਕੀ ਸਰਕਾਰ ਡਰਾਉਣ ਧਮਕਾਉਣ ਵਾਸਤੇ ਬਣੀ ਆ? ਸੋ ਬੀਜੇਪੀ ਤਾਂ ਆਪਣਾ ਰੋਲ ਐਂਟੀ ਪੰਜਾਬ ਅਦਾ ਕਰ ਹੀ ਰਹੀ ਹੈ, ਲੇਕਿਨ ਜਿਹੜਾ ਭਗਵੰਤ ਆ, ਇਹ ਪਿਛਲੇ ਵੀਹ ਪੱਚੀ ਦਿਨ ਤੋਂ ਸੁੱਤਾ ਹੋਇਆ ਵਾ। ਮੈਂ ਤੁਹਾਨੂੰ ਕਿਹਾ ਨਾ ਕਿ ਹਰਿਆਣਾ ਸਰਕਾਰ ਸਾਡੀ ਟੈਰੀਟਰੀ ਦੇ ਅੰਦਰ ਆਣ ਕੇ ਡਰੋਨ ਮਾਰ ਕੇ ਜ਼ਖਮੀ ਕਰ ਰਿਹਾ ਵਾ, ਸਾਡੇ ਟਰੈਕਟਰ ਭੰਨ ਰਿਹਾ ਵਾ, ਸਾਡਾ ਨਿਸ਼ਾਨ ਸਾਹਿਬ ਕੁਚਲ ਦਿੱਤਾ, ਝੰਡੇ ਕੁਚਲ ਦਿੱਤੇ, ਬੰਦਾ ਮਾਰ ਦਿੱਤਾ। ਆਹ ਤਾਂ ਹੁਣ ਉੱਠਣਾ ਪਿਆ ਉਹਨੂੰ, ਜਦੋਂ ਉਹਨੇ ਦੇਖਿਆ ਕਿ ਹੁਣ ਕੋਈ ਚਾਰਾ ਨਹੀਂ ਹੈਗਾ ਤੇ ਇੱਕ ਐਫ ਆਈ ਆਰ ਕਰਤੀ ਅਣਪਛਾਤੇ। This is not acceptable.
ਹੂੰ ਤੇ ਤੁਹਾਨੂੰ ਲੱਗਦਾ ਵੀ ਜਥੇਬੰਦੀਆਂ ਨੇ ਜਿਵੇਂ ਪਹਿਲਾਂ ਕਿਹਾ ਸੀ ਵੀ ਬਾਏ ਨੇਮ ਐਫ ਆਈ ਆਰ ਹੋਣੀ ਚਾਹੀਦੀ ਹੈ ਤੇ ਹੋਣੀ ਵੀ ਜਥੇਬੰਦੀਆਂ ਵਾਲੇ ਪਾਸੇ ਚਾਹੀਦੀ ਹੈ, ਹੋਈ ਵੀ ਉਹਨਾਂ ਦੇ ਪਿਤਾ ਵਾਲੇ ਪਾਸੇ, ਉੱਥੇ ਵੀ ਕਿਤੇ ਨਾ ਕਿਤੇ ਕੁਝ?
ਦੇਖੋ, ਜਥੇਬੰਦੀਆਂ ਦਾ ਮੈਂ ਇੰਨਾ ਕਰ ਲੂੰਗਾ, ਦੇਖੋ, ਉਹ ਉਹਨਾਂ ਦੀ ਕੋਸ਼ਿਸ਼ ਆ ਪੁਰਜ਼ੋਰ ਕਿ ਅੰਦੋਲਨ ਪੀਸਫੁਲ ਰਵੇ। ਦੇ do not want ਕਿ ਐਜੀਟੇਸ਼ਨ ਕਿਸੇ ਤਰੀਕੇ ਨਾਲ ਕਿਸੇ ਵੀ ਇਸ ਤਰ੍ਹਾਂ ਦੇ ਮੋੜ ਕੱਟ ਜੇ, ਜਿਹਦੇ ਚ ਉਹਨਾਂ ਨੂੰ ਪਹਿਲਾਂ ਹੀ ਕਿਹਾ ਜਾ ਰਿਹਾ ਕਿ ਜੀ ਇਹ ਦੇਸ਼ ਵਿਰੋਧੀ ਨੇ, ਆਤੰਕਵਾਦੀ ਨੇ। ਉਸ ਲੇਬਲ ਤੋਂ ਆਪਾਂ ਨੂੰ ਸਾਰਿਆਂ ਉਹਨਾਂ ਨੂੰ ਵੀ ਬਚਣਾ ਚਾਹੀਦਾ। ਮੈਂ ਉਸ ਗੱਲ ਨਾਲ ਸਹਿਮਤ। ਇਸ ਮੁੰਡੇ ਦਾ ਅੰਤਿਮ ਸੰਸਕਾਰ ਕਰ ਦਿਓ, ਨੋ ਪ੍ਰੋਬਲਮ। ਇਸ ਬੱਚੇ ਦੀ ਨੌਕਰੀ ਵੀ ਲੱਗ ਜਾਏ, ਵਧੀਆ ਗੱਲ ਹੈਗੀ। ਕਰੋੜ ਰੁਪਇਆ ਦਿੱਤਾ, ਵੈਰੀ ਅੱਛੀ ਗੱਲ ਹੈ, ਪਰੰਤੂ ਅਣਪਛਾਤੇ ਬੰਦੇ ਕਿੱਥੋਂ ਆ ਗਏ ਵਿੱਚ? Police has to be identified. ਅਗਰ ਭਗਵੰਤ ਮਾਨ ਇਸ ਲੜਾਈ ਨੂੰ ਲੌਜੀਕਲ ਕਨਕਲੂਜਨ ਤੇ ਨਹੀਂ ਲੈ ਜਾਵੇਗਾ ਜਾਵੇਗਾ ਤਾਂ ਅਸੀਂ ਸਮਝਾਂਗੇ ਕਿ ਇਹ ਬਾਦਲਾਂ ਤੋਂ ਦੂਜਾ ਰੂਪ ਪੰਜਾਬ ਦੇ ਵਿੱਚ ਰਾਜ ਕਰ ਰਿਹਾ ਅੱਜ।
ਜੀ, ਇੱਥੇ ਮੈਂ ਨਾਲ ਦੀ ਨਾਲ ਅੰਮ੍ਰਿਤਪਾਲ ਦੀ ਵੀ ਗੱਲ ਕਰੂੰਗਾ, ਤੁਸੀਂ ਉੱਥੇ ਵੀ ਗਏ ਹੋ, ਜਿਹੜਾ ਉਹ ਸੀਨ ਚੱਲ ਰਿਹਾ, ਕਾਲ ਰਿਕਾਰਡਿੰਗਸ ਆ ਰਹੀਆਂ ਜਾਂ ਧਰਨਾ ਉਹਨਾਂ ਨੇ ਭੁੱਖ ਹੜਤਾਲ ਲਾਈ ਕਰੀ।
ਉਹ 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 ਤਾਂ ਦੇਖੋ ਅਫਸੋਸ ਦੀ ਗੱਲ ਹੈ ਕਿ ਸਾਰੇ ਦੁਨੀਆ ਦਾ ਧਿਆਨ ਨਾ ਕਿਸਾਨ ਅੰਦੋਲਨ ਨਾਲ ਲੱਗ ਗਿਆ।
ਜੀ
ਉਹ ਵਿਚਾਰੇ ਜਿਹੜੇ ਸਾਡੇ ਨੌਜਵਾਨ ਹਜ਼ਾਰਾਂ ਕਿਲੋਮੀਟਰ ਦੂਰ ਧੱਕ ਦਿੱਤੇ ਇਸੇ ਭਗਵੰਤ ਨੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ, ਉਹਨਾਂ ਨੂੰ ਵੀ ਉੱਥੇ ਮੈਂਟਲ ਟੌਰਚਰ ਹੈ।
ਉਹਨਾਂ ਨੂੰ ਅੰਦਰ ਉਹਨਾਂ ਦੀ ਪ੍ਰਾਈਵੇਸੀ ਇੰਟਰੂਡ ਕੀਤੀ, ਇਨਵੇਡ ਕੀਤੀ ਆ, ਹਿਡਨ ਕੈਮਰਾਜ਼ ਲਾਏ। ਜਦੋਂ ਉਹ ਆਪਣੀ ਆਵਾਜ਼ ਉਠਾਉਂਦੇ ਨੇ, ਉਲਟਾ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ। ਹੁਣ ਉੱਥੇ ਦੇਖੋ ਜੀ, ਮੇਰਾ ਖਿਆਲ ਆ ਗਿਆਰ੍ਹਵਾਂ ਬਾਰ੍ਹਵਾਂ ਦਿਨ ਹੋ ਗਿਆ ਭੁੱਖ ਹੜਤਾਲ। ਮੈਂ ਤਾਂ ਅੰਮ੍ਰਿਤਸਰ ਗਿਆ, ਉਹਨਾਂ ਦੀ ਔਰਤਾਂ ਸ਼ਾਇਦ ਗੁਰਮੀਤ ਸਿੰਘ ਬੁੱਕਣ ਵਾਲਾ ਨੇ ਜਿਹੜੇ, ਉਹਦੀ ਮਾਤਾ ਤਾਂ ਮੈਂ ਦੇਖਿਆ ਉਹ ਤਾਂ ਬਿਲਕੁਲ ਬੇਹੋਸ਼ ਟਾਈਪ ਪਈ ਸੀਗੀ।
ਜੀ ਜੀ ਗੁਰਮੀਤ ਸਿੰਘ ਬੁੱਕਣ ਵਾਲਾ
ਅਗਰ ਇਹਨਾਂ ਔਰਤਾਂ ਚੋਂ ਕਿਸੇ ਨੌਜਵਾਨ ਦੀ ਕੋਈ ਜਾਨ ਚਲੀ ਗਈ, ਖਰਾਬੀ ਹੋ ਗਈ, ਕੌਣ ਜ਼ਿੰਮੇਵਾਰ ਹੋਊਗਾ? ਤਾਂ ਮਤਲਬ ਭਗਵੰਤ ਨੂੰ ਇੰਨਾ ਹੀ ਨਹੀਂ ਸ਼ਰਮ ਆ ਰਹੀ ਕਿ ਐਨਐਸਏ ਲਾ ਕੇ ਮੈਂ ਘਲਾਇਆ ਵਾ, ਘੱਟੋ ਘੱਟ ਮੈਂ ਉਹਨਾਂ ਦੀ ਔਰਤਾਂ ਪਰਿਵਾਰ ਨੂੰ ਤਾਂ ਧਿਆਨ ਰੱਖਾਂ। ਕੋਈ ਅਫਸਰ ਜਾ ਨਹੀਂ ਸਕਦਾ, ਕੋਈ ਡੀਸੀ ਜਾ ਕੇ ਧਰਨੇ 'ਚ ਬਹਿ ਕੇ ਗੱਲ ਨਹੀਂ ਸੁਣ ਸਕਦਾ, ਉਹਨਾਂ ਨੂੰ ਮੋਟੀਵੇਟ ਨਹੀਂ ਕਰ ਸਕਦਾ, ਉਹਨਾਂ ਨੂੰ ਵਾਅਦਾ ਨਹੀਂ ਕਰ ਸਕਦਾ ਕਿ ਅਸਾਮ ਦੀ ਸਰਕਾਰ ਨਾਲ ਭਗਵੰਤ ਨਹੀਂ ਗੱਲ ਕਰ ਸਕਦਾ? ਵੈਸੇ ਭਗਵੰਤ ਦੇ ਹੁਣ ਬੀਜੇਪੀ ਨਾਲ ਚੰਗੇ ਤਾਲੁਕਾਤ ਹੈ, ਇਹ ਸਾਰੀ ਦੁਨੀਆ ਜਾਣਦੀ ਆ ਕਿ ਬੀਜੇਪੀ ਨੇ ਹੀ ਐਨਐਸਏ ਲਵਾਈ ਸੀਗੀ ਤੇ ਇਹਨੇ ਲਾਈ ਆ। ਕੇਜਰੀਵਾਲ ਦਾ ਤਾਂ ਬਿਆਨ ਸੁਣਿਆ ਮੈਂ, ਉਹਨੇ ਕਿਹਾ ਸੀਗਾ ਕਿ ਦਿੱਲੀ ਨੇ ਹਮਾਰੀ ਮਦਦ ਮੰਗੀ, ਹਮਨੇ ਦੀ ਹੈ, ਦਿੱਲੀ ਸਰਕਾਰ ਹਮਾਰੇ ਸੇ ਔਰ ਮਦਦ ਮੰਗੀ, ਹਮ ਔਰ ਦੇਂਗੇ, ਮਤਲਬ ਕਿ ਅਸੀਂ ਹੋਰ ਬੰਦੇ ਐਨਐਸਏ 'ਚ ਧੱਕ ਕੇ ਅੰਦਰ ਦਿਆਂਗੇ। ਇਹ ਸਾਰੀਆਂ ਗੱਲਾਂ ਰਤਨ ਜੀ are are indicating that the present Punjab government and ninety-two of their M L As, Kunwar Vijay Pratap ਨੂੰ ਛੱਡ ਕੇ, ਉਹਦਾ ਨਾਮ ਲੈ ਰਿਹਾ ਮੈਂ, ਉਹ ਇੱਕ ਨੌਨ ਸਿੱਖ ਆ, ਉਹ ਲੜ ਰਿਹਾ ਵਾ ਬੇਅਦਬੀ ਦੀ ਲੜਾਈ, ਉਹਨੂੰ ਛੱਡ ਕੇ ਬਾਕੀ ਜਿਹੜੇ ਕੁੱਲ ਟੋਟਲ ਨੇ ਇਹ ਬੰਧੂਆ ਮਜ਼ਦੂਰ ਨੇ, ਫਿਰ ਬੁਰਾ ਮਨਾਉਂਦੇ ਨੇ। Why are they not speaking against this uh, Shubhkaran? Why are they not speaking against Amritpal ਦੀ ਜਿਹੜਾ ਉਹਨਾਂ ਤੇ ਉੱਤੇ ਬਰੂਟੈਲਿਟੀ ਹੋ ਰਹੀ ਆ? ਉਹ ਕਿਸੇ ਗੱਲ ਤੇ ਉਹਨਾਂ ਦਾ ਕੋਈ ਮਤਲਬ ਓਪੀਨੀਅਨ ਹੀ ਹੈ ਨਹੀਂਗਾ। ਇਹਦਾ ਮਤਲਬ ਹੈ ਕਿ ਉਹਨਾਂ ਦੀ ਲਗਾਮਾਂ ਦਿੱਲੀ ਤੋਂ ਕੰਟਰੋਲ ਨੇ। ਆਹ ਸਾਰੀ ਕਹਾਣੀ ਪੰਜਾਬ ਦੀ, ਜਿਹੜਾ ਕਿ ਮਤਲਬ ਜੇ ਮੈਂ ਗੱਲ ਕਵਾਂ ਸੱਚੀ ਸੱਚੀ ਤੇ ਮਗਰਲੇ ਅਕਾਲੀ ਦਲ ਦੇ ਰਾਜ ਜਿਨ੍ਹਾਂ ਨੂੰ ਅਸੀਂ ਬਹੁਤ ਗਾਲਾਂ ਕੱਢਦੇ ਰਹੇ ਆ, ਉਹਨਾਂ ਨਾਲੋਂ ਤੇ ਚਲੋ ਮਗਰਲਾ ਕਾਂਗਰਸ ਵਾਲਾ ਵੀ ਰਾਜ ਕਰ ਲਓ, ਕਹਿੰਦੇ ਜੀ ਕੈਪਟਨਾਂ ਨੂੰ ਤੇ ਉਹਨਾਂ ਨੂੰ, ਉਹਨਾਂ ਨਾਲੋਂ ਇਹ ਅੰਤਰ ਦੱਸਦੇ ਕੀ ਹੈ? ਸ਼ਾਨੋ ਸ਼ੌਕਤ ਜ਼ਿਆਦਾ, ਗਹਿਣੇ ਜ਼ਿਆਦਾ, ਸਿਕਿਉਰਿਟੀ ਜ਼ਿਆਦਾ, ਗੱਡੀਆਂ ਜ਼ਿਆਦਾ, ਵੀਆਈਪੀ ਕਲਚਰ ਜ਼ਿਆਦਾ, ਹੋਰ ਕੀ ਹੁੰਦਾ ਫਰਕ ਹੈ?
ਇਹ ਸਭ ਦੇ ਚੱਲਦੇ ਮੁੱਖ ਮੰਤਰੀ ਦਾ ਇੱਕ ਬਿਆਨ ਜ਼ਰੂਰ ਆਉਂਦਾ ਵੀ ਮੈਨੂੰ ਐਮਰਜੈਂਸੀ ਦੀਆਂ ਧਮਕੀਆਂ ਨਾ ਦਿਓ ਜਾਂ ਰਾਸ਼ਟਰਪਤੀ ਸ਼ਾਸਨ ਦੀਆਂ, ਸੌਰੀ ਰਾਸ਼ਟਰਪਤੀ ਸ਼ਾਸਨ ਲਾਦਾ। ਉਹ ਤੋਂ ਤੁਸੀਂ ਕਿਵੇਂ ਦੇਖਦੇ ਹੋ ਕਿ ਕੀ ਮੁੱਖ ਮੰਤਰੀ ਪ੍ਰੈਸ਼ਰ 'ਚ ਨੇ ਜਾਂ ਕੁਝ?
ਉਹ ਹਾਂ, ਉਹ ਬਿਲਕੁਲ ਜਿਹੜਾ ਇਹ ਇਨਐਕਸ਼ਨ ਹੋਇਆ ਤੇਰਾਂ ਤੋਂ ਲੈ ਕੇ ਉਨੱਤੀ ਹੋ ਗਈ ਆ, ਤਾਂ ਵੀਹਾਂ ਦਿਨਾਂ ਦਾ ਇਨਐਕਸ਼ਨ, because ਉਹ ਡਰਦਾ ਵਾ ਕਿ ਕਿਤੇ ਇਹ ਨਾ ਹੋਵੇ ਕਿ ਮੈਂ ਪਰਚਾ ਦਰਜ ਕਰ ਦਿਆਂ, ਕਿਤੇ ਇਹ ਨਾ ਹੋਵੇ ਮੈਂ ਟਰੈਕਟਰਾਂ ਦਾ ਜਾਂ ਹਰਿਆਣਾ ਪੁਲਿਸ ਦੇ ਉੱਤੇ ਜਿਹੜਾ ਸਾਡੇ ਅੰਦਰ ਆਣ ਕੇ, ਸਾਡੇ ਧਰਤੀ ਤੇ ਆਣ ਕੇ ਉਹਨਾਂ ਨੇ ਜਿਹੜਾ ਜੋ ਕੁਝ ਮਾਰ ਧਾੜ ਕੀਤੀ ਆ, ਜੇ ਮੈਂ ਬਾਈ ਨੇਮ ਪੁਲਿਸ ਦਾ ਅੰਦਰ ਕਰਤਾ ਕਿਤੇ ਮੇਰੀ ਸਰਕਾਰ ਨਾ ਤੋੜ। ਗੱਲ ਤਾਂ ਸਰਕਾਰ ਦੇ ਡਰਨ ਤੋਂ, ਹੁਣ ਸਰਕਾਰ ਦੇ ਟੁੱਟਣ ਤੋਂ ਡਰ ਡਰ ਰਿਹਾ ਹੈਗਾ।
ਤੁਹਾਨੂੰ ਲੱਗਦਾ ਵੀ ਇਸ ਹਾਲਤ ਦੇ ਵਿੱਚ ਇੱਕ ਸਰਬ ਪਾਰਟੀ ਮੀਟਿੰਗ ਵੀ ਹੋਣੀ ਚਾਹੀਦੀ ਜੇ ਇਦਾਂ ਦਾ ਚੀਜ਼ ਚੀਫ ਮਿਨਿਸਟਰ ਤਾਂ ਸਭ ਦੇ ਹੀ ਆ?
ਮੈਂ ਤਾਂ ਪਹਿਲੇ ਦਿਨ ਕਿਹਾ ਸੀਗਾ this budget could have waited. ਜਿਹੜਾ ਬਜਟ ਇਜਲਾਸ ਕੱਲ ਬੁਲਾਇਆ ਐਵੇਂ ਫਰਜ਼ੀ ਜਿਹਾ ਵਾ। ਕੱਲ ਦਾ ਦਿਨ ਹੈਗਾ ਸ਼ਾਇਦ ਸ਼ੁੱਕਰਵਾਰ, ਦੋ ਦਿਨ ਵਿੱਚ ਛੁੱਟੀਆਂ ਤੇ ਤਿੰਨ ਦਿਨ ਦਾ ਬਜਟ ਆ।
ਜੀ, ਸ਼ੁੱਕਰਵਾਰ।
ਇਹ ਬਜਟ ਨਾਲੋਂ ਪਹਿਲਾਂ ਇਹਨਾਂ ਨੂੰ ਵਿਧਾਨ ਸਭਾ ਦਾ ਇੱਕ ਸਪੈਸ਼ਲ ਸੈਸ਼ਨ ਬੁਲਾ ਕੇ ਸਾਰੀਆਂ ਪਾਰਟੀਆਂ, ਅਸੀਂ ਸਾਰੇ ਨਾਲ ਹੀ ਆ, ਅਸੀਂ ਰੈਜ਼ੋਲੂਸ਼ਨ ਪਾਸ ਕਰਦੇ, ਕੰਡੈਮ ਕਰਦੇ ਬੀਜੇਪੀ ਦੀਆਂ ਅਟਰੋਸਿਟੀਜ਼, ਕਿਸਾਨ ਅੰਦੋਲਨ ਦੇ ਉੱਤੇ ਅੰਮ੍ਰਿਤਪਾਲ ਹੋਣਾਂ ਦੀ ਗੱਲ ਆਉਂਦੀ, ਉਸ ਸੈਸ਼ਨ ਦੇ ਵਿੱਚ ਅਸੀਂ ਮਤਾ ਪਾਸ ਕਰਦੇ। ਉਹ ਸੈਸ਼ਨ ਤੋਂ ਬਾਅਦ ਬਜਟ ਲਿਆਉਣਾ ਚਾਹੀਦਾ ਸੀਗਾ। ਇਹ ਬਜਟ ਤਾਂ ਐਵੇਂ ਫਰਜ਼ੀ ਹੈ ਇਹਨਾਂ ਦਾ, ਸੱਠ ਸੱਤਰ ਹਜ਼ਾਰ ਕਰੋੜ ਰੁਪਏ ਕਰਜ਼ਾ ਹੀ ਚਾੜਿਆ, ਹੋਰ ਇਹਨਾਂ ਦਾ ਬਜਟ ਕੀ ਹੈਗਾ ਜੀ?
ਅੱਜ ਇੱਥੇ ਤੁਹਾਡੀ ਕਾਂਗਰਸ ਪਾਰਟੀ ਵੱਲੋਂ ਪ੍ਰਧਾਨ ਸਾਹਿਬ ਵੀ ਆ ਰਹੇ?
ਹਾਂ, ਆ ਰਹੇ ਨੇ, ਸਾਰੇ ਆਉਣਗੇ। ਸਾਡੇ ਹੋਰ ਬਹੁਤ ਸਾਰੇ ਇੰਪੋਰਟੈਂਟ ਲੀਡਰਸ, ਐਕਸ ਐਮਐਲਏਜ਼ ਵਗੈਰਾ ਸਾਰੇ ਪਹੁੰਚੇ ਹੋਏ ਨੇ ਔਰ ਬੜੀ ਵੱਡੀ ਤਾਦਾਦ ਵਿੱਚ ਸਾਡੇ ਕਿਸਾਨ, ਆਲ ਇੰਡੀਆ ਕਿਸਾਨ ਕਾਂਗਰਸ ਦੇ ਜਿਹੜੇ ਕੇਡਰਸ ਨੇ, ਸਾਡੇ ਮੌਜੂਦਾ ਪ੍ਰੈਜ਼ੀਡੈਂਟ ਨੇ ਔਰ ਸਾਰੇ ਪੰਜਾਬ ਚੋਂ ਆਏ ਨੇ। ਅਸੀਂ ਆਹ ਟਰੈਕਟਰ ਤੁਸੀਂ ਦੇਖ ਹੀ ਰਹੇ ਹੋ, ਘੁਮਾ ਦਿਓ ਕੈਮਰਾ ਇੱਕ ਵਾਰੀ ਪਿੱਛੇ ਨੂੰ, ਤੇ ਅਸੀਂ ਸਾਰੇ ਮਾਰਚ ਕਰਾਂਗੇ ਔਰ ਉਹਨਾਂ ਦੇ ਅੰਤਮ ਅਰਦਾਸ ਵਿੱਚ ਉਹਨਾਂ ਨਾਲ ਹਮਦਰਦੀ ਕਰਾਂਗੇ ਔਰ ਔਰ ਛੋਟੀ ਮੋਟੀ ਮਦਦ ਵੀ ਕਰਾਂਗੇ।
ਜੀ, ਧੰਨਵਾਦ ਜੀ।
ਸ਼ੁਕਰੀਆ ਜੀ।
ਸੋ ਇਹ ਸੀ ਸੁਖਪਾਲ ਸਿੰਘ khaira ਸਾਡੇ ਨਾਲ, ਜੋ ਸ਼ੁਭਕਰਨ ਦੇ ਇੱਥੇ ਅੰਤਿਮ ਅਰਦਾਸ ਦੇ ਟਾਈਮ ਅੰਤਿਮ ਸੰਸਕਾਰ ਤੇ ਪਹੁੰਚੇ ਨੇ।